ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬੜੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਸਾਰੇ ਖੀਨ ਖਾਬ ਦੇ ਸੂਟ ਆਉਣਗੇ ਜੀ। ਦਾਸ ਬ੍ਰਾਂਡ ਹੈ, ਬਰੋਕਟ ਖੀਨ ਖਾਬ ਦੇ ਨਵੇਂ ਕਲਰ ਹੈ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number ਤੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਸਾਢੇ ਸਤਾਰਾਂ ਸੌ ਰੁਪਏ ਪ੍ਰਾਈਜ਼ ਹੈ ਜੀ, ਸ਼ਿਪਿੰਗ ਫ੍ਰੀ ਹੈ। ਜਿਹੜਾ ਵੀ ਸੂਟ ਤੁਸੀਂ ਆਰਡਰ ਕਰਨਾ ਹੋਵੇ, ਕਰ ਸਕਦੇ ਹੋ ਜੀ। ਨਵੇਂ ਨਵੇਂ ਕਲਰ ਹੈ ਜੀ ਸਾਰਿਆਂ ਦੇ, ਨਵੇਂ ਨਵੇਂ ਡਿਜ਼ਾਈਨ ਹੈ ਜੀ, ਅਤੇ ਇਹ ਸਾਰੇ ਆਪਣੇ ਕੋਲੇ ਸੂਟ ਬਿਲਕੁਲ ਨਵੇਂ ਆਏ ਹੈ ਜੀ। ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਆਉਣਗੇ ਜੀ ਬਨਾਰਸੀ ਸਿਲਕ ਦੇ। ਪਲੇਨ ਬਾਟਮ ਆਊਗੀ, ਸ਼ਰਟ ਨਾਲ ਬਨਾਰਸੀ ਸਿਲਕ ਦੀ ਆਊਗੀ ਜੀ, ਪਲੇਨ ਕਰੇਪ ਦੀ, ਨੈਚੁਰਲ ਕਰੇਪ ਦੀ ਬਾਟਮ ਆਊਗੀ ਅਤੇ ਸਾਢੇ ਚੌਦਾਂ ਸੌ ਰੁਪਏ ਪ੍ਰਾਈਜ਼ ਹੈ ਜੀ, ਸ਼ਿਪਿੰਗ ਫ੍ਰੀ ਹੋਊਗੀ। ਤੁਸੀਂ ਕੋਈ ਵੀ ਕਲਰ ਆਰਡਰ ਕਰ ਸਕਦੇ ਹੋ। ਇਹ ਵਾਲੇ ਸੂਟ ਇਹ ਆਪਣੇ ਕੋਲੇ single single colour, single single suit ਹੈ ਜੀ, ਸਿੰਗਲ ਸਿੰਗਲ ਕਲਰ ਹੈ, ਸਿੰਗਲ ਸਿੰਗਲ ਸੂਟ ਹੈ ਜੀ। ਸਾਢੇ ਸਤਾਰਾਂ ਸੌ ਰੁਪਏ ਪ੍ਰਾਈਜ਼ ਹੈ ਜੀ। ਜਿਹੜਾ ਮਰਜ਼ੀ ਸੂਟ ਤੁਸੀਂ ਆਰਡਰ ਕਰ ਸਕਦੇ ਹੋ। ਬਰੋਕਟ ਖੀਨ ਖਾਬ ਦੇ ਸੂਟ ਹੈ ਜੀ, ਬ੍ਰੈਂਡਡ ਆਉਣਗੇ ਜੀ ਸਾਰੇ। ਚਿਨਾਰ ਬ੍ਰੈਂਡ ਦੇ ਹੈ ਜੀ, ਵਿੱਚ ਦਾਸ ਬ੍ਰੈਂਡ ਦੇ ਵੀ ਹੈ। ਸਾਰਿਆਂ ਦਾ ਪ੍ਰਾਈਜ਼ ਸੇਮ ਹੀ ਹੋਊਗਾ ਜੀ। ਜਿਹੜੇ ਪਹਿਲਾਂ ਆਪਾਂ ਦੋ ਦੋ ਹਜ਼ਾਰ ਦੇ ਸੂਟ ਸੇਲ ਕੀਤੇ ਸੀ ਜੀ, ਉਹ ਵਾਲੇ ਸੂਟ ਇਹ ਹੁਣ ਆਪਾਂ ਸਾਢੇ ਸਤਾਰਾਂ ਸੌ ਰੁਪਏ ਪ੍ਰਾਈਜ਼ ਹੈ ਜੀ, ਓਨਲੀ ਸਾਢੇ ਸਤਾਰਾਂ ਸੌ। ਤੁਸੀਂ ਜਿਹੜਾ ਵੀ ਸੂਟ ਹੈ ਆਰਡਰ ਕਰ ਸਕਦੇ ਹੋ। ਸ਼ਿਪਿੰਗ ਇਹਨਾਂ ਦੀ ਸਾਰਿਆਂ ਦੀ ਫ੍ਰੀ ਰਹੂਗੀ, ਢਾਈ ਢਾਈ ਮੀਟਰ ਦੀ ਕੱਟ ਰਹੂਗੀ ਜੀ। ਅਤੇ ਜੇ ਤੁਸੀਂ ਦੁਪੱਟਾ ਵਗੈਰਾ ਨਾਲ ਰੈਡੀ ਕਰਾਉਣਾ ਤਾਂ ਤੁਸੀਂ ਸਾਡੇ ਤੋਂ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ। ਕਿਸੇ ਵੀ ਸਟੱਫ 'ਚ ਤੁਸੀਂ ਦੁਪੱਟਾ ਸਾਡੇ ਤੋਂ ਲੈ ਸਕਦੇ ਹੋ। ਆਪਣੇ ਕੋਲੇ ਸਾਰਾ ਹਰ ਤਰ੍ਹਾਂ ਦੇ ਦੁਪੱਟੇ ਅਵੇਲੇਬਲ ਹੁੰਦੇ ਆ ਜੀ। ਇਹ ਵਾਲੇ ਸੂਟ ਆਉਣਗੇ ਜੀ ਜੋਰਜੱਟ ਦੇ, ਆਰੀ ਜੋਰਜੱਟ ਦੇ ਸੂਟ ਹੈ, ਜੋਰਜੱਟ ਦੇ ਸੂਟ ਹੈ ਜੀ, ਉੱਪਰ ਆਰੀ ਦਾ ਕੰਮ ਹੋਇਆ ਜੀ। ਆਲ ਓਵਰ ਸੂਟ ਹੈ ਜੀ, ਤੁਸੀਂ ਇਹਨੂੰ ਮੈਚਿੰਗ ਵੀ ਕਰਵਾ ਸਕਦੇ ਹੋ। ਆਲ ਓਵਰ ਸੂਟ ਦਾ ਪ੍ਰਾਈਜ਼ ਗਿਆਰਾਂ ਸੌ ਰੁਪਏ ਹੈ ਜੀ। ਪੰਜ ਮੀਟਰ ਦਾ ਤੁਹਾਨੂੰ ਫੈਬਰਿਕ ਮਿਲੂਗਾ। ਜੇ ਤੁਸੀਂ ਨਾਲ ਪਲੇਨ ਬਾਟਮ ਲਵਾਉਣੀ ਹੈ ਤਾਂ ਉਹਦਾ ਪ੍ਰਾਈਜ਼ ਘੱਟ ਹੋ ਜਾਊਗਾ ਜੀ। ਤੁਸੀਂ ਜਿਵੇਂ ਵੀ ਮਰਜ਼ੀ ਇਹਨਾਂ ਨੂੰ ਆਪਣੀ ਚੋਇਸ ਦੇ ਮੁਤਾਬਕ ਲੈ ਸਕਦੇ ਹੋ। ਇਹ ਵਾਲੇ ਸੂਟ ਬਰੋ ਬਰਾਸੋ ਵੈਲਵਟ ਦੇ ਹੈ ਜੀ। ਅਲੱਗ-ਅਲੱਗ ਤਰ੍ਹਾਂ ਦੀਆਂ ਮੈਚਿੰਗ ਦੇ ਨਾਲ ਇਹ ਮਿਲ ਜਾਣਗੇ ਜੀ ਤੁਹਾਨੂੰ। ਆਪਾਂ ਤੁਹਾਨੂੰ ਫੋਟੋ ਪਾਤੀ ਜੀ, ਤੁਸੀਂ ਇਹ ਰੀਸਟੋਕ ਹੋਇਆ ਜੀ। ਤੁਸੀਂ ਕੋਈ ਵੀ ਸੂਟ ਕਿਸੇ ਵੀ ਬਾਟਮ ਦੇ ਨਾਲ ਲੈ ਸਕਦੇ ਹੋ, ਓਨਲੀ ਸ਼ਰਟ ਵੀ ਲੈ ਸਕਦੇ ਹੋ। ਇਹ ਵਾਲੇ ਸੂਟ ਆਉਣਗੇ ਜੀ ਜ਼ਫੀਰਾ ਪਸ਼ਮੀਨਾ ਦੇ। ਆਲ ਓਵਰ ਸੂਟ ਹੈ ਜੀ, ਮੈਚਿੰਗ ਵੀ ਹੈ, ਆਲ ਓਵਰ ਵੀ ਹੈ। ਤੁਸੀਂ ਜਿਹੜਾ ਮਰਜ਼ੀ ਸੂਟ ਆਰਡਰ ਕਰ ਸਕਦੇ ਹੋ। ਸੱਤ ਸੌ ਤੇ ਨੱਬੇ ਰੁਪਏ ਪ੍ਰਾਈਜ਼ ਹੈ ਜੀ ਇਹਨਾਂ ਸੂਟਾਂ ਦਾ, ਸੱਠ ਰੁਪਏ ਸ਼ਿਪਿੰਗ ਦੇ ਐਕਸਟਰਾ ਹੋਣਗੇ। ਜ਼ਫੀਰਾ ਪਸ਼ਮੀਨਾ ਜੀ, ਬਹੁਤ ਜ਼ਿਆਦਾ ਸੋਹਣਾ, ਕੋਈ ਬੁਰ ਦੀ ਸ਼ਿਕਾਇਤ ਨਹੀਂ ਜੀ ਇਸ ਦੇ ਉੱਤੇ। ਤੁਸੀਂ ਜਿਵੇਂ ਮਰਜ਼ੀ ਇਹਨੂੰ ਬਣਾ ਸਕਦੇ ਹੋ, ਕੋਈ ਇਹਦਾ ਕਲਰ ਨਹੀਂ ਖਰਾਬ ਹੁੰਦਾ ਜੀ, ਨਾ ਇਹਦਾ ਕੱਪੜਾ ਖਰਾਬ ਹੋਵੇ। ਤੁਸੀਂ ਮੈਚਿੰਗ ਵੀ ਲੈ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ ਜੀ।
ਇਹ ਵਾਲੇ ਸੂਟ ਰਾਮ ਟੈਕਸ ਬ੍ਰਾਂਡ ਦੇ ਆ ਜੀ। ਇਹ ਆਉਣਗੇ ਮੈਚਿੰਗ, ਇਹਨਾਂ ਦੇ ਨਾਲ ਪਲੇਨ ਬਾਟਮ ਆਊਗੀ ਤੇ ਚੈੱਕ ਵਾਲੀ ਸ਼ਰਟ ਆਊਗੀ। ਜਲਦੀ ਜਲਦੀ ਭੈਣਾਂ ਬੁੱਕ ਕਰਵਾ ਲੈਣ ਜੀ, ਲਿਮਟਿਡ ਜਿਹਾ ਸਟਾਕ ਹੈ, ਹੁਣ ਇਹ ਲਾਸਟ ਸਟਾਕ ਹੈ ਜੀ। ਤੇ ਜਿਹੜੀਆਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, thank you.